ਸਭ ਤੋਂ ਪਹਿਲਾਂ ਤਾਂ ਜਿੱਥੇ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਸਾਹਿਬ ਕੁਲਵੰਤ ਸਿੰਘ ਜੀ ਦਾ ਦੁਖਦਾਈ ਅਚਨਚੇਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣਾ, ਜਿੱਥੇ ਸਮੁੱਚੇ ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ, ਉੱਥੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ, ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਪੰਥ ਦਾ, ਕੌਮ ਦਾ ਸੱਚਾ ਸਿਪਾਹੀ, ਅਨਮੋਲ ਹੀਰਾ, ਬੱਬਰ ਸ਼ੇਰ, ਜਰਨੈਲ ਮੈਂ ਇਹਨਾਂ ਬੰਦੀ ਸਿੰਘਾਂ ਚੋਂ ਭਾਈ ਬਲਵੰਤ ਸਿੰਘ ਤੇ ਸਾਰੇ ਬੰਦੀ ਸਿੰਘਾਂ ਨੂੰ ਸਮਝਦਾ। ਇਹਨਾਂ ਸਾਰਿਆਂ ਨੇ ਦੇਖੋ ਇਸ ਗੱਲ ਨੂੰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਔਰ ਕੌਮ ਨੂੰ, ਦੇਸ਼ ਦੁਨੀਆ 'ਚ ਬੈਠੇ ਗੁਰੂ ਦੇ ਸਿੱਖਾਂ ਨੂੰ, ਪੰਜਾਬੀਆਂ ਨੂੰ ਇਸ ਗੱਲ ਦੀ ਕਦਰ ਪਾਉਣੀ ਚਾਹੀਦੀ ਹੈ ਔਰ ਇਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਜਿੰਨੇ ਬੰਦੀ ਸਿੰਘ ਨੇ, ਇਹਨਾਂ ਦੀ ਕੋਈ ਪਰਿਵਾਰਕ ਲੜਾਈ ਨਹੀਂ ਸੀ ਜੀ। ਇਹ ਕਿਸੇ ਨੂੰ ਥਾਣੇ ਚੋਂ, ਕਿਸੇ ਨੂੰ ਜੇਲ੍ਹ ਚੋਂ ਛਡਾਉਣ ਨਹੀਂ ਗਏ ਸੀ। ਜੋ ਮਨੁੱਖੀ ਅਧਿਕਾਰਾਂ ਦਾ ਘਾਣ ਉਸ ਵੇਲੇ ਦੀ ਕਾਂਗਰਸ ਦੀ ਹਕੂਮਤ, ਬੇਅੰਤ ਸਿੰਘ ਦੀ ਵਜ਼ਾਰਤ, ਮਾਵਾਂ ਦੇ ਪੁੱਤਾਂ ਨੂੰ ਚੁੱਕ ਕੇ ਲੈ ਜਾਣਾ, ਫੇਕ ਐਨਕਾਊਂਟਰ ਕਰ ਦੇਣਾ, ਧੀਆਂ ਦੇ ਨਾਲ ਕੁਕਰਮ ਹੋਣੇ, ਰੇਪ, ਬਲਾਤਕਾਰ, ਕੀ ਕੁਛ ਨਹੀਂ ਹੋਣਾ। ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਹਮਲਾ ਕੀਤਾ ਸੀ, ਇਹ ਬੰਦੀ ਸਿੰਘ ਉਸ ਰੋਸ ਵਜੋਂ ਸਰਕਾਰ ਦੇ ਉਲਟ ਹੋਏ ਸਨ। ਪੰਜਾਬ ਦੀ ਆਵਾਜ਼ ਵਰਲਡ ਸਟੇਜ ਤੇ ਉਠਾਉਣਾ ਚਾਹੁੰਦੇ ਸਨ ਕਿ ਇੱਥੇ ਇਨਸਾਨਾਂ ਦੀ ਕਦਰ ਕੀਮਤ ਕੋਈ ਨਹੀਂ। ਔਰ ਅੱਜ ਉਨੱਤੀ ਸਾਲ ਪੂਰੇ ਹੋ ਗਏ ਆ, ਕਿਸੇ ਨੂੰ ਤੀਹ ਹੋ ਗਏ, ਕਿਸੇ ਨੂੰ ਬੱਤੀ ਹੋ ਗਏ, ਮਗਰ ਉਹ ਲੜੇ ਕਾਹਦੇ ਲਈ? ਆਪਦੇ ਪਰਿਵਾਰ ਲਈ ਲਈ ਉਹ ਲੜੇ ਤੇ ਪੰਜਾਬੀਆਂ ਲਈ ਲੜੇ, ਮਨੁੱਖੀ ਅਧਿਕਾਰਾਂ ਲਈ ਲੜੇ। ਅਫਸੋਸ ਦੀ ਗੱਲ ਇਹ ਆ ਕਿ ਨਾ ਤਾਂ ਉਹਨਾਂ ਨੂੰ ਬਣਦਾ ਸਤਿਕਾਰ ਮਿਲਦਾ ਤੇ ਨਾ ਉਹਨਾਂ ਨੂੰ ਅੱਜ ਅਸੀਂ ਪਰਿਵਾਰਾਂ ਨੂੰ ਸਹੀ ਤਰੀਕੇ ਨਾਲ ਅਸੀਂ ਸਤਿਕਾਰ ਦਿੰਦੇ। ਇਸ ਲਈ ਮੇਰੀ ਸਭ ਤੋਂ ਪਹਿਲਾਂ ਤਾਂ ਅਪੀਲ ਬੇਨਤੀ ਇਹ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ, ਸਰਦਾਰ ਗੁਰਦੀਪ ਸਿੰਘ ਖਹਿੜਾ ਸਾਹਿਬ, ਹੋਰ ਵੀ ਜਿੰਨੇ ਬੰਦੀ ਸਿੰਘ ਨੇ, ਭਾਈ ਇਹਨਾਂ ਦੇ ਪਰਿਵਾਰਾਂ ਦਾ ਜਿੰਨਾ ਸਤਿਕਾਰ ਕਰਦੇ ਹੋਗੇ ਨਾ ਉਨਾ ਘੱਟ ਹੈ, ਕਿਉਂਕਿ ਇਹਨਾਂ ਨੇ ਵੱਡੀ ਉਮਰ ਆਪਦੀ ਜੇਲ੍ਹਾਂ 'ਚ ਬਿਤਾ ਬਿਤਾ ਲਈ। ਔਰ ਅੱਜ ਜੇ ਉਹਨਾਂ ਦੇ ਪਰਿਵਾਰਾਂ ਦਾ ਅਸੀਂ ਸਤਿਕਾਰ ਨਹੀਂ ਕਰਦੇ ਤੇ ਸਾਡੇ 'ਚ ਕਮੀ ਪੇਸ਼ੀ ਹੈ, ਉਹਨਾਂ 'ਚ ਕੋਈ ਨਹੀਂ। ਗੁਰੂ ਘਰ 'ਚ ਉਹਨਾਂ ਦੀ ਜੋ ਸੇਵਾ ਹੈ ਉਹਦਾ ਤਾਂ ਮੁੱਲ ਪੈਣਾ ਹੀ ਪੈਣਾ। ਔਰ ਅੱਜ ਇਸ ਮੌਕੇ 'ਤੇ ਕਿਉਂਕਿ ਮੈਂ ਉਹਨਾਂ ਦੇ ਪਰਿਵਾਰ 'ਚ ਆਇਆ, ਪੰਜਾਬ ਸਰਕਾਰ ਨੂੰ ਔਰ ਖਾਸ ਤੌਰ 'ਤੇ ਭਗਵੰਤ ਮਾਨ ਨੂੰ ਮੈਂ ਇਹ ਚੇਤਾਵਨੀ ਵੀ ਦਿੰਦਾ, ਵਾਰਨਿੰਗ ਵੀ ਦਿੰਦਾ ਤੇ ਅਪੀਲ ਵੀ ਕਰਦਾ ਦੋਵੇਂ ਹੱਥ ਜੋੜ ਕੇ ਕਿ ਸੁਪਰੀਮ ਕੋਰਟ 'ਚ ਤਰੀਕ ਹੈ ਆ ਸੋਲਾਂ ਤਰੀਕ ਹੈ, ਅਠਾਰਾਂ ਮੈਨੂੰ ਐਗਜ਼ੈਕਟਲੀ ਨਹੀਂ, ਅਠਾਰਾਂ ਤਰੀਕ ਹੀ ਹੈ ਜੋ ਮੈਨੂੰ ਦੱਸੀ ਗਈ ਹੈ। ਜਸਟਿਸ ਗਵਾਈ ਸਾਹਿਬ ਦੇ ਅੱਗੇ ਕੇਸ ਲੱਗਿਆ। ਪਿਛਲੀ ਤਾਰੀਖ 'ਚ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਪਿਛਲੀ ਵਾਰੀ ਜਦੋਂ ਦੋ ਹਜ਼ਾਰ ਬਾਈ 'ਚ ਕੇਸ, ਉਦੋਂ ਮੈਂ ਵੀ ਨਾਲ ਹੀ ਸੀ ਜਦੋਂ ਇਹ ਕੇਸ ਦਾ ਫੈਸਲਾ ਆਇਆ ਸੀਗਾ ਕਿ ਇਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦੇਸ਼ ਦੀ ਕੇਂਦਰ ਦੀ ਸਰਕਾਰ ਨੇ ਇੱਕ ਪਲੀ ਲਈ ਹੈ ਕਿ ਜੀ ਲਾਅ ਐਂਡ ਆਰਡਰ ਦੀ ਸਥਿਤੀ ਖੜੀ ਹੋਊਗੀ। ਵੈਸੇ ਤਾਂ ਅਫਸੋਸ ਹੈ ਕਿ ਦੇਸ਼ ਦੀ ਸਰਕਾਰ ਨੂੰ ਇਹੋ ਜਿਹਾ ਝੂਠ ਨਹੀਂ ਬੋਲਣਾ ਚਾਹੀਦਾ। ਉਨੱਤੀ ਸਾਲ ਜਿਹਨੂੰ ਜੇਲ੍ਹ 'ਚ ਹੋ ਗਏ, ਉਹ ਜੇਲ੍ਹ 'ਚ ਅੱਜ ਤੱਕ ਲਾਅ ਐਂਡ ਆਰਡਰ ਦੀ ਜਿਹਨੇ ਕਦੇ ਕੋਈ ਸਥਿਤੀ ਨਹੀਂ ਖੜੀ ਕੀਤੀ, ਬਾਹਰ ਆ ਕੇ ਉਹਨੇ ਕੀ ਕਰ ਦੇਣੀ? ਔਰ ਦੇਸ਼ ਜੇ ਲੋਕਤੰਤਰ ਹੈ, ਜੇ ਇਨਸਾਨੀ ਕਦਰਾਂ ਕੀਮਤਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਤੇ ਕਿਹੜਾ ਦੇਸ਼ ਦਾ ਕਾਨੂੰਨ ਹੈ ਜੀ ਜਿਹਦੇ ਨਾਲ ਤੁਸੀਂ ਕਿਸੇ ਨੂੰ ਫਾਂਸੀ ਦੀ ਚੱਕੀ 'ਚ ਚੌਦਾਂ ਸਾਲ ਤੇ ਫਾਂਸੀ ਦੀ ਚੱਕੀ 'ਚ ਉਨੱਤੀ ਸਾਲ ਇੱਕ ਚੱਕੀ 'ਚ ਬੰਦ ਰੱਖੋ? ਇਸ ਲਈ ਰਿਹਾਈ ਜੋ ਇੰਟਰਨੈਸ਼ਨਲ ਕਾਨੂੰਨ ਹੈ ਉਹ ਮੰਗਦੇ ਨੇ ਕਿ ਤੁਸੀਂ ਇਹਨਾਂ ਦੀ ਰਿਹਾਈ ਕਰੋ। ਔਰ ਉਹਨਾਂ ਨੇ ਕੇਸ ਲਾਇਆ ਸੀ। ਇਹ ਤਾਂ ਰਾਜੋਆਣਾ ਸਾਹਿਬ ਦੀ ਅਪੀਲ ਕੀ ਹੈ ਕਿ ਮੈਨੂੰ ਮਾਫੀ ਨਹੀਂ, ਮੇਰਾ ਫੈਸਲਾ ਲਓ, ਜਾਂ ਮੈਨੂੰ ਫਾਂਸੀ ਲਾ ਦਿਓ ਤੇ ਜਾਂ ਮੈਨੂੰ ਰਿਹਾ ਕਰ ਦਿਓ। ਔਰ ਮੈਂ ਸਮਝਦਾ ਇਹ ਤੋਂ ਵਾਜਬ ਕੋਈ ਮੰਗ ਕੋਈ ਹੋ ਨਹੀਂ ਸਕਦੀ। ਸੁਪਰੀਮ ਕੋਰਟ ਨੂੰ ਉਦੋਂ ਸਰਕਾਰ ਨੇ ਕਿਉਂਕਿ ਇਹ ਸਟੈਂਡ ਲੈ ਲਿਆ ਪਾਰਲੀਮੈਂਟ 'ਚ, ਜਦ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਇਹ ਗੱਲ ਉਠਾਈ, ਅਮਿਤ ਸ਼ਾਹ ਜੀ ਨੇ ਇਸ ਗੱਲ ਤੇ ਜਵਾਬ ਦੇ ਦਿੱਤਾ ਕਿ ਉਹ ਆਪ ਮਾਫੀ ਨਹੀਂ ਮੰਗਦੇ। ਭਾਈ ਮਾਫੀ ਨਹੀਂ ਮੰਗੂਗਾ, ਉਹ ਫੈਸਲਾ ਮੰਗਦਾ। ਔਰ ਐਤਕੀ ਵੀ ਅਫਸੋਸ ਦੀ ਗੱਲ ਹੈ ਕਿ ਕੇਂਦਰ ਸਰਕਾਰ ਨੇ ਵੀ ਉੱਥੇ ਆਪ ਦਾ ਫੈਸਲਾ ਕੋਈ ਨਹੀਂ ਸੁਣਾਇਆ। ਔਰ ਨਾਲ ਹੀ ਪੰਜਾਬ ਸਰਕਾਰ, ਜਿਹੜੀ ਮੈਂ ਭਗਵੰਤ ਮਾਨ ਨੂੰ ਦਿੱਲੀ ਦੀ ਭਾਜਪਾ ਦੀ ਸਰਕਾਰ ਦਾ ਏਜੰਟ ਹੀ ਕਹਿੰਦਾ ਉਹਨਾਂ ਦਾ ਕਾਰਨ ਹੈ, ਐਤਕੀ ਉਹਨਾਂ ਦਾ ਵਕੀਲ ਉੱਠ ਕੇ ਕਹਿ ਰਿਹਾ, ਮੈਂ ਲਾਈਵ ਲਾਅ ਚੋਂ ਤੁਸੀਂ ਕੱਢਿਓ ਸੁਪਰੀਮ ਕੋਰਟ 'ਚ, ਉੱਥੇ ਇਹ ਗੱਲ ਕਹਿ ਰਿਹਾ ਕਿ ਨਹੀਂ ਜੀ ਇੱਥੇ ਤਾਂ ਛੁੱਟੀਆਂ ਸੀ ਦੀਵਾਲੀ ਦੀਆਂ, ਤੇ ਅਸੀਂ ਸਾਡਾ ਕੋਈ ਆਲਾ ਅਫਸਰ ਆਇਆ ਨਹੀਂ, ਸਰਕਾਰ ਛੁੱਟੀ ਤੇ ਸੀ ਤੇ ਅਸੀਂ ਫੈਸਲਾ ਨਹੀਂ ਦੇ ਸਕਦੇ। ਜਸਟਿਸ ਗਵਾਈ ਸਾਹਿਬ ਨੇ ਗੱਲ ਕੀ ਰੱਖੀ ਹੈ? ਕਹਿੰਦੇ ਚਲੋ ਜਦ ਤੱਕ ਸਰਕਾਰਾਂ ਫੈਸਲਾ ਨਹੀਂ ਕਰਦੀਆਂ ਇਹਨਾਂ ਦੀ ਡੈਥ ਸੈਂਟੈਂਸ ਦਾ, ਇਹਨਾਂ ਨੂੰ ਰਿਹਾ ਕਰਤਾ ਜਾਵੇ, ਇਹਨਾਂ ਨੂੰ ਪਰੋਲ ਦੇ ਦਿੱਤੀ ਜਾਵੇ, ਕਿਉਂਕਿ ਉਨੱਤੀ ਸਾਲ ਅੰਦਰ ਹੋ ਗਏ, ਇਹਨਾਂ ਨੂੰ ਹੱਕ ਹੋਵੇ ਬਾਹਰ ਪਰੋਲ ਲੈਣ ਦਾ। ਤੇ ਪੰਜਾਬ ਸਰਕਾਰ ਦਾ ਉੱਥੇ ਸਟੈਂਡ ਕੀ ਸੀ? ਵਕੀਲ ਕਹਿੰਦਾ ਕਿ ਨਹੀਂ, ਸਾਡੀ ਸਰਕਾਰ ਛੁੱਟੀ ਤੇ ਹੈ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਕਿਤੇ ਅਠਾਰਾਂ ਆ ਰਹੀ ਹੈ, ਤੁਸੀਂ ਵੈਸੇ ਤਾਂ ਪੱਕੀ ਛੁੱਟੀ ਤੇ ਰਹਿੰਦੇ ਹੋ, ਮਗਰ ਕਿਰਪਾ ਕਰਿਓ, ਜੇ ਬੰਦੀ ਸਿੰਘਾਂ ਦਾ ਸਤਿਕਾਰ ਕਰਦੇ ਹੋ, ਪੰਜਾਬੀਆਂ ਦੀ ਕੌਮ ਦਾ ਸਤਿਕਾਰ ਕਰਦੇ ਹੋ, ਭਾਵਨਾ ਦਾ ਸਤਿਕਾਰ ਕਰਦੇ ਹੋ, ਫਿਰ ਅਠਾਰਾਂ ਤਰੀਕ ਨੂੰ ਪੰਜਾਬ ਸਰਕਾਰ ਦਾ ਐਫੀਡੇਵਿਟ ਗਿਆ ਹੋਵੇ, ਮਨੁੱਖੀ ਅਧਿਕਾਰਾਂ ਦਾ ਘਾਣ ਹੋਣ ਤੋਂ ਬਚਾਇਓ ਕਿ ਅਸੀਂ ਹਿਊਮਨ ਰਾਈਟਸ ਲਈ ਪਾਬੰਦ ਹਾਂ ਕਿ ਜੇ ਰਾਜੋਆਣਾ ਸਾਹਿਬ ਨੂੰ ਰਿਹਾਈ ਹੋ ਜੂਗੀ ਤੇ ਸਾਨੂੰ ਉਹਦੇ 'ਚ ਕੋਈ ਆਪੱਤੀ ਨਹੀਂ। ਮਗਰ ਜੇ ਸਟੈਂਡ ਫੇਰ ਦਵਿੰਦਰਪਾਲ ਭੁੱਲਰ ਵਾਲਾ ਹੀ ਰੱਖਿਆ, ਦਿੱਲੀ 'ਚ ਵੀ ਕੇਜਰੀਵਾਲ ਨੇ ਘੁੱਗੀ ਨਹੀਂ ਮਾਰੀ, ਵਜ਼ੀਰੀ ਤੋਂ ਲੱਥ ਗਿਆ, ਚੀਫ ਮਿਨਿਸਟਰੀ ਤੋਂ, ਉਹਦੀ ਰਿਹਾਈ ਤੇ ਘੁੱਗੀ ਨਹੀਂ ਮਾਰੀ। ਤੇ ਜੇ ਭਗਵੰਤ ਮਾਨ ਨੇ ਵੀ ਉਹੀ ਕੰਮ ਕੀਤਾ ਤੇ ਦੇਸ਼ ਵੇਖਦਾ, ਦੁਨੀਆ ਵੇਖਦੀ ਹੈ ਕਿ ਇੱਥੇ ਮਨੁੱਖੀ ਅਧਿਕਾਰਾਂ ਦਾ ਕੀ ਹਿਸਾਬ ਕਿਤਾਬ ਹੈ ਪੰਜਾਬ 'ਚ। ਔਰ ਕੋਈ ਵੀ ਗੁਰੂ ਨਾਨਕ ਨਾਮ ਲੇਵਾ, ਇਨਸਾਫ ਪਸੰਦ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲਾ ਇਹ ਜੇ ਫੈਸਲੇ ਨੂੰ ਪੰਜਾਬ ਸਰਕਾਰ ਦੇ ਨੂੰ, ਜਿਹਦੇ 'ਚ ਬਲਵੰਤ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਪਰੋਲ ਤੱਕ ਦੀ ਆਗਿਆ ਨਾ ਹੋਵੇ, ਕਿਉਂਕਿ ਪੰਜਾਬ ਸਰਕਾਰ ਛੁੱਟੀ ਹੈ, ਇਸ ਨੂੰ ਬਰਦਾਸ਼ਤ ਨਹੀਂ ਕਰੂਗੀ। ਇਸ ਲਈ ਅੱਜ ਉਹਨਾਂ ਦੇ ਭਾਈ ਸਾਹਿਬ ਦੇ ਇਸ ਦੁਖਦਾਈ ਅਚਨਚੇਤ ਜਿਹੜੀ ਡੈਥ ਹੋਈ ਆ, ਉਸ ਮੌਕੇ ਤੇ ਜਿਨ੍ਹਾਂ ਨੇ ਆਪ ਬਹੁਤ ਤਸ਼ੱਦਦ ਸਹਿਆ ਵੱਡੇ ਭਰਾ ਨੇ ਛੋਟੇ ਭਰਾ ਕਰਕੇ, ਅੱਜ ਮੈਂ ਆਸ ਉਮੀਦ ਕਰੂੰਗਾ ਕਿ ਉਹਨਾਂ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਸਰਕਾਰ ਦੀ ਇਹ ਹੋਊਗੀ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਜਾ ਕੇ ਐਫੀਡੇਵਿਟ ਦੇਵੇ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੀ ਪਰੋਲ ਤੋਂ, ਰਿਹਾਈ ਤੋਂ। ਫੈਸਲਾ ਆਪ ਕੋਰਟ ਜਦੋਂ ਸਮਾਂ ਠੀਕ ਹੋਊਗਾ ਆਪੇ ਸੁਣਾ ਦੂਗੀ ਇਸ ਮਸਲੇ 'ਚ ਕਿ ਉਹਨਾਂ ਦੀ ਮਰਸੀ ਪਟੀਸ਼ਨ ਜਿਹੜੀ ਉਹਨਾਂ ਦੀ ਫੈਸਲਾ ਹੈ ਕਿ ਉਹਨਾਂ ਦੀ ਡੈਥ ਸੈਂਟੈਂਸ ਲਾਗੂ ਹੋਣੀ ਚਾਹੀਦੀ ਜਾਂ ਨਹੀਂ ਲਾਗੂ ਹੋਣੀ ਚਾਹੀਦੀ ਡਿਲੇ ਕਰਕੇ, ਇਹ ਆਨਰੇਬਲ ਕੋਰਟ ਇਸ ਤੇ ਫੈਸਲਾ ਕਰਨਗੇ। ਮੈਨੂੰ ਪੂਰੀ ਆਸ ਹੈ ਕਿ ਜਸਟਿਸ ਗਵਾਈ ਸਾਹਿਬ ਇਹ 'ਚ ਇਨਸਾਫ ਕਰਨਗੇ।